ਲਓ ਜੀ, ਅੱਜ ਆਪਾਂ ਪਹਿਲਾਂ ਤਾਂ ਮੇਰੇ ਵੱਲ ਨਹੀਂ ਕਰ, ਮੈਂ ਬੋਲ ਕੋਈ ਚੱਲੀ ਜਾਂਦੇ। ਲਓ ਵੀਰੇ, ਅੱਜ ਆਪਾਂ ਬੀਜਣ ਲੱਗੇ ਆ ਪੱਠੇ, ਜਿਹੜੇ ਸਿਆਲੂ ਪੱਠੇ ਸਿਆਲ ਵਾਲੇ ਜਮੀ ਆ, ਜਮੀ ਵਿੱਚ ਪਾਲਕ ਤੇ ਸਰੋਂ। ਤੇ ਇੱਕ ਬਾਈ ਆਪਾਂ ਨਾ ਘਾਹ ਦੀ ਥਾਂ ਤੇ, ਜਿਹੜਾ ਰਾਈ ਘਾਹ ਦੀ ਥਾਂ ਤੇ ਆਪਾਂ ਬੀਜਾਂਗੇ ਲੂਸਣ। ਇਹ ਆ ਲੂਸਣ ਬਾਈ ਤੇ ਇਹ ਆ ਪਾਲਕ, ਠੀਕ ਆ ਬਾਈ, ਇਹ ਆ ਪਾਲਕ। ਤੇ ਇਹਨਾਂ ਦੇ ਵਿੱਚ ਆਹ ਕੇਲਾ ਸਰੋਂ ਆ ਚੌੜੇ ਪੱਤਿਆਂ ਵਾਲੀ, ਫੁੱਟਾਂ ਵਾਲੀ, ਤੇ ਆਹ ਦੇਸੀ ਸਰੋਂ ਆ ਰਲਾ ਕੇ, ਠੀਕ ਆ ਬਾਈ। ਤੇ ਹੁਣ ਆਪਾਂ ਸ਼ੁਰੂ ਕਰਦੇ ਆ, ਛਿੱਟਾ ਦੇਵਾਂਗੇ ਆਪਾਂ, ਬਾਲਟੀ 'ਚ ਪਾ ਲੈਨੇ ਆ ਬੀ ਨੂੰ। ਜਿਹੜਾ ਬਾਅਦ ਚ ਸਰੋਂ ਤੇ ਲੂਸਣ ਆ ਨਾ, ਇਹ ਬਾਅਦ ਚ ਆਪਾਂ ਛਿੱਟਾ ਦੇਵਾਂਗੇ ਤੇ ਮੁੜ ਕੇ ਮਾਰ ਦਾਂਗੇ ਕੰਘਾ। ਤੇ ਹੁਣ ਆਪਾਂ ਦਿੰਨੇ ਆ ਜਮੀ ਦਾ ਛਿੱਟਾ, ਐ ਪਤਲਾ ਪਤਲਾ ਵੀ ਦਾਣਾ ਦਾਣਾ ਖਿੱਲਰ ਜੇ। ਤੇ ਉੱਤੋਂ ਦੀ ਮਾਰ ਦਾਂਗੇ ਹਲ। ਅੱਗੇ ਹੋ, ਅੱਗੇ ਅੱਗੇ ਹੋ ਸੱਜਣ ਪਿਆਰਿਆ, ਕਿ ਟੇਢਾ ਦੇ ਦੀ, ਇੱਧਰ ਹੋ ਜਾ ਭਾਵੇਂ, ਸੌਖਾ ਤੈਨੂੰ ਵਾਲੀ ਵਾਟ ਜਾਣਾ।
ਜਿੱਧਰ ਮਰਜ਼ੀ ਹੋ ਜਾ, ਕੋਈ ਨਹੀਂ।
ਐ ਲੋੜਾ ਜੇ ਕੋਈ ਪੁੱਛਣਾ ਵੀ ਪੁੱਛ ਵੀ ਸਕਦਾ ਤੂੰ, ਕੋਈ ਪਰਾਲੀ ਪਰੂਲੀ ਦੀ ਗੱਲ ਛੇੜ ਸਕਦਾ, ਛੇੜਨੇ ਦਾ।
ਉਹ ਤਾਂ ਚੱਕ ਦਈਏ।
ਹਾਂ, ਚੱਕ ਦੇ, ਮੈਂ ਜਵਾਬ ਦੇ ਦੂੰ।
ਯਾਰ ਪਰਾਲੀ ਦਾ ਐਤਕੀ ਕਿਵੇਂ ਕਰੀਏ ਫਿਰ?
ਪਰਾਲੀ ਦਾ ਯਾਰ ਬਾਈ ਪਤਾ ਗੱਲ ਕੀ ਆ, ਹੁਣ ਇੱਕ ਪਾਸੇ ਤੋਂ ਆਪਸ਼ਨ ਹੈਗੀ ਆ ਗੱਠਾਂ ਵਾਲੀ, ਵੀ ਗੱਠਾਂ ਜੇ ਆਪਾਂ ਬਣਾਉਣੇ ਆ ਤਾਂ ਆਪਾਂ ਨੂੰ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਕਿੱਲੇ ਦਾ ਜਿਹੜਾ ਦੇਣਾ ਪੈਂਦਾ ਉਹਨਾਂ ਨੂੰ, ਬਣਾਈ ਵਾਲਿਆਂ ਨੂੰ। ਤੇ ਕਈ ਵਾਰੀ ਤਾਂ ਚੱਕਣ ਵਾਲੇ ਅੱਡ ਮੰਗ ਲੈਂਦੇ ਆ, ਹੈ।
ਹੂੰ।
ਤੇ ਜਾਂ ਆਪਾਂ ਨੂੰ ਇਹ ਵਿੱਚ ਗੱਲ ਨਹੀਂ ਪਊਗੀ, ਤੇਲ ਦਾ ਖਰਚਾ ਹੀ ਆ, ਚੱਲ ਰੂਟਾਵੇਟਰ ਮਾਰਨਾ ਪਊ, ਐ ਤਾਂ ਹੈ ਨਹੀਂ ਮੁੜ ਕੇ ਯਾਰ ਵੀ ਹਲਾਂ ਨਾਲ ਸੂਤ ਆਜੂ ਕੰਮ। ਤੇ ਮੈਂ ਤਾਂ ਇਹ ਕਹਿਣਾ ਵੀ ਜਿਹੜੀ ਪਰਾਲੀ ਵਾਲਾ ਨਾ ਕੰਮ, ਇਹ ਜਿਹੜੀਆਂ ਗੱਠਾਂ ਫਰੀ ਚੱਕਣੀਆਂ ਚਾਹੀਦੀਆਂ ਸਰਕਾਰ ਨੂੰ, ਠੀਕ ਆ, ਸਰਕਾਰ ਨੂੰ ਦੇਣੇ ਚਾਹੀਦਾ ਮੰਨ ਲਓ ਪੈਸੇ, ਜਿਨ੍ਹਾਂ ਕੋਲੇ ਗੱਠਾਂ ਦੀਆਂ ਮਸ਼ੀਨਾਂ ਉਸ ਤਰ੍ਹਾਂ ਕਿੱਲਿਆਂ ਦੇ ਹਿਸਾਬ ਨਾਲ। ਤੇ ਇਹਦੇ ਵਿੱਚ ਮਾੜਾ ਜ਼ਿਮੀਂਦਾਰ ਤਾਂ ਜਮਾਂ ਮਾਂਜਿਆ ਗਿਆ ਬਾਈ।
ਉਹਦੇ ਜਾਂਦੇ ਹੀ ਨਹੀਂ ਛੋਟੀ ਪਹੀ ਵਾਲੇ ਦੇ।
ਹਾਂ, ਉਹਦੇ ਨਾ ਤਾਂ ਪਹਿਲੀ ਗੱਲ ਤਾਂ ਬਹਾਨੇ ਵੀ ਕਿ ਤੁਹਾਡੀ ਪਹੀ ਛੋਟੀ ਆ ਯਾਰ, ਗੇੜਾ ਨਹੀਂ ਬਣਨਾ। ਪਹਿਲੀ ਗੱਲ ਤਾਂ ਗੇੜੇ ਦਾ ਰੌਲਾ ਪਾਈ ਰੱਖਦੇ ਆ ਵੀ ਗੇੜਾ ਨਹੀਂ ਬਣਨਾ। ਤੇ ਮਾੜਾ ਜ਼ਿਮੀਂਦਾਰ ਹਰ ਪਾਸੋਂ ਹੀ ਮਾਂਜਿਆ ਗਿਆ। ਚੱਲ ਤਕੜਾ ਜ਼ਿਮੀਂਦਾਰ ਹਜੇ ਵੀ ਯਾਰ ਸੰਦੇ ਪੂਰੇ ਹੁੰਦੇ ਆ, ਮੰਨ ਲਓ ਆਪਦਾ ਸਿਸਟਮ ਕਰ ਲੂਗਾ ਸੈੱਟ, ਵਿੱਚ ਗਾਲ ਲੂਗਾ ਪਰਾਲੀ, ਹੈ। ਤੇ ਮਾੜਾ ਤਾਂ ਮਾਂਜਿਆ ਗਿਆ। ਤੇ ਤਾਂ ਕਰਕੇ ਬਈ ਜਿਹੜਾ ਸੈਟੇਲਾਈਟ ਆ ਨਾ, ਉਹ ਨਾ ਜਿਹੜਾ ਧੂੰਆਂ ਤਾਂ ਵਿਖਾ ਦਿੰਦਾ, ਤੇ ਜਦੋਂ ਕਿਸਾਨ ਤੰਗ ਹੁੰਦਾ ਨਾ, ਉਹ ਨਹੀਂ ਦਿਖਾਉਂਦਾ ਵੀ ਕਿਸਾਨ ਖੁਦਕੁਸ਼ੀਆਂ ਕਿਉਂ ਕਰਦਾ, ਇਹ ਨਹੀਂ ਸੈਟੇਲਾਈਟ ਦੇ ਵਿੱਚ ਦਿਖਾਇਆ ਜਾਂਦਾ।
ਉਹ ਨਹੀਂ ਦਿਖਾਉਂਦਾ।
ਤੇ ਯਾਰ ਇੱਕ ਗੱਲ ਬਾਈ ਹੋਰ ਮੈਂ ਵੇਖੀ ਆ, ਮੈਂ ਅੱਜ ਗਿਆ ਸੀ ਮੰਡੀ 'ਚ ਮਾਨ ਸਿੰਘ ਵਾਲੇ।
ਅੱਛਾ।
ਬਾਈ ਸਾਦਕ ਵੀ ਗਿਆ ਸੀ ਮੈਂ, ਨਾ ਤਾਂ ਬਾਈ ਬਾਰਦਾਨਾ ਠੀਕ ਆ, ਬਾਰਾਂ ਬਾਰਾਂ ਦਿਨ ਪੰਦਰਾਂ ਪੰਦਰਾਂ ਦਿਨ ਹੋ ਗਏ ਬੈਠਿਆਂ ਨੂੰ ਮੰਡੀ ਦੇ ਵਿੱਚ। ਤੇ ਭਗਵੰਤ ਮਾਨ ਕਹਿੰਦਾ ਸੀ ਤੂੰ ਲਿਆਓ ਫਸਲ ਹੱਥ ਨੂੰ ਵਿਹਲੇ।
ਵੀ ਸਰਕਾਰਾਂ ਜਿਹੜਾ ਬਦਲਾਅ ਕਰਿਆ ਸੀ ਨਾ ਲੋਕਾਂ ਨੇ, ਉਹ ਤਾਂ ਕਰਿਆ ਸੀ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਬਚ ਜਾਈਏ, ਤੇ ਜੇ ਉਹੀ ਚੀਜ਼ਾਂ ਇਹਨੇ ਕਰਨੀਆਂ ਫਿਰ ਬਦਲਾਅ ਦਾ ਕੀ ਫਾਇਦਾ ਨਿਕਲਿਆ? ਫਿਰ ਤਾਂ ਮੈਂ ਕਹਿੰਦਾ ਵੀ ਹੁਣ ਦੀਵਾਲੀ ਦੀ ਸਫਾਈ ਦੇ ਵਿੱਚ ਇਹਨਾਂ ਦੇ ਪੋਸਟਰ ਜਿਹਾਂ ਨੂੰ ਅੱਗ ਲਾ ਦਿਓ ਪਨਾ, ਫਿਰ ਇਹੀ ਆ। ਉਹ ਕੀ ਬਣਿਆ ਝੋਨੇ ਦਾ? ਕਿੰਨੀ ਵਢਾਈ ਲਈ ਉਹਨਾਂ ਨੇ? ਵੇਲਾ ਵੀ ਝੋਨਾ ਬਾਈ ਦਾ ਬਾਈ ਮਿਲ ਗਿਆ ਉਧਰ, ਡਿੱਗਿਆ ਸੀ ਜਮਾ ਝੋਨਾ। ਹਾਂ ਲੈ ਬਾਈ ਕਹਿੰਦਾ ਸਾਰਾ ਦਿਨ ਲੱਗ ਗਿਆ ਝੋਨੇ 'ਚ ਵੀ ਆਥਣ ਤੀਕਰ ਕਿਰਪਾਨ ਲੱਗੀ ਰਹੀ, ਤੇ ਫਿਰ ਵਢਾਈ ਤਾਂ ਬਾਈ ਉਹਨੇ ਲੈਣੀ ਆ ਚਾਰ ਪੰਜ ਹਜ਼ਾਰ। ਹਾਂ, ਤੇ ਝੋਨੇ ਆ ਮੀਂਹ ਨੇ ਡੇਗ ਤੇ, ਤੇ ਨਾ ਤਾਂ ਸੈਟਲਾਈਟ ਦੇ ਵਿੱਚ ਉਹ ਆਏ ਵੀ ਹਾਂ ਭਾਈ ਕਿੰਨੇ ਕੁ ਝੋਨੇ ਡਿੱਗੇ ਆ। ਜਿਹੜੀਆਂ ਬਾਸਪਤੀਆਂ ਸੀ ਉਹ ਤਾਂ ਆਪ ਯਾਰ ਖਤਮ ਹੀ ਹੋ ਗਈਆਂ, ਕੁਛ ਤਾਂ ਖੜੀਆਂ ਹੋ ਗਈਆਂ ਵਿਰਲੀਆਂ ਵਿਰਲੀਆਂ ਵਿਰਲੀਆਂ, ਜ਼ਿਆਦਾ ਨਹੀਂ। ਤੇ ਸਰਕਾਰਾਂ ਦਾ ਕੋਈ ਵੀ ਮੁਲਾਜ਼ਮ ਮੀਂਹ ਤੋਂ ਬਾਅਦ ਇੰਨੇ ਦਿਨ ਹੋ ਗਏ ਕਿਸੇ ਵੀ ਖੇਤ ਦੇ ਵਿੱਚ ਆ ਕੇ ਮੁਆਇਨਾ ਨਹੀਂ ਕਰਿਆ ਭਾਈ ਫਸਲ ਕਿੰਨੀ ਕੁ ਖਰਾਬ ਹੋਈ ਆ। ਤੇ ਮੰਡੀਆਂ ਦੇ ਵਿੱਚ ਨਖਰੇ ਇੰਨਾ, ਹਜੇ ਸਲਾਬਾ ਝੋਨਾ ਨਖਰੇ ਇੰਨਾ, ਆਹਾ ਤਿੰਨ ਵਾਰੀ ਪੱਖਾ ਲਾਉਣਾ, ਦੋ ਵਾਰੀ ਪੱਖਾ ਲਾਉਣਾ। ਮੈਂ ਕਿਹਾ ਵੀ ਜ਼ਿਮੀਂਦਾਰ ਦੀ ਤਾਂ ਇਹਨਾਂ ਨੇ ਨਾ ਭਿਆਂ ਕਰਾ ਛੱਡੀ ਆ। ਇਹ ਹਾਲਾਤ ਆ। ਮੈਂ ਇਹ ਚੈਲੰਜ ਕਰਦਾ, ਮੰਡੀ 'ਚ ਜਾ ਕੇ ਮੇਰੇ ਨਾਲ ਬਹਿ ਵੀ ਸਕਦਾ ਕੋਈ ਜਿਹਨੇ ਬੈਠਣਾ, ਪਤਾ ਲੱਗ ਜੂ ਵੀ ਕਿੰਨੇ ਚਿਰ ਤੇ ਤੁਲਦਾ ਝੋਨਾ। ਖੌਰੇ ਸ਼ਰਮ ਦਾ ਮਾਰਾ ਛੇਤੀ ਤੁਲ ਜੇ, ਆਪਾਂ ਤਾਂ ਨਾਲ ਹੀ ਭਾਉਣਾ ਬੰਦਾ ਭਾਲੀਏ ਕਿ ਨਹੀਂ ਬਾਈ?
ਸਹੀ ਗੱਲ, ਸਹੀ ਗੱਲ।
ਤੇ ਬਾਕੀ ਆਪਾਂ ਗੱਲ ਸੀ, ਆਪਾਂ ਪੱਠੇ ਬੀਜ ਰਹੇ ਆ, ਕਿਉਂਕਿ ਬਾਈ ਜੇ ਪਸ਼ੂਆਂ ਵਾਲਾ ਧੰਦਾ ਨਾਲ ਨਾ ਹੋਵੇ ਨਾ ਬਾਈ, ਤੇ ਮਾੜਾ ਜ਼ਿਮੀਂਦਾਰ ਤਾਂ ਮਾਂਜਿਆ ਗਿਆ ਸਮਝ ਲਾ। ਇਹ ਪਸ਼ੂਆਂ ਦੁੱਧ ਚੋਂ ਇੱਕ ਤਾਂ ਦੁੱਧ ਘਰੇ ਵਰਤਿਆ ਜਾਂਦਾ, ਮੁੱਲ ਨਹੀਂ ਲੈਣਾ ਪੈਂਦਾ, ਚਾਰ ਪੈਸੇ ਆ ਜਾਂਦੇ ਆ ਬਈ ਖੰਡ ਚਾਹ ਦੇ, ਨੂਣ ਮਿਰਚ ਦਾ ਖਰਚਾ ਨਿਕਲ ਆਉਂਦਾ।
ਸਹੀ ਗੱਲ ਆ, ਸਹੀ ਗੱਲ ਆ। ਘਰ ਦਾ ਖਰਚਾ ਚੱਲੀ ਜਾਂਦਾ।
ਹਾਂ ਬਈ, ਜਿਹਦੇ ਕੋਲੇ ਦੋ ਤਿੰਨ ਕਿੱਲੇ ਤੱਕਰ ਜ਼ਮੀਨ ਆ ਨਾ, ਪੰਜ ਕਿੱਲੇ ਤੱਕਰ, ਉਹਨੂੰ ਤਾਂ ਪਸ਼ੂ ਹਰ ਤਰ੍ਹਾਂ ਲਾਜ਼ਮੀ ਹੈ। ਜਿਵੇਂ ਆਪਾਂ ਨੂੰ ਨਾ ਅੰਗਰੇਜ਼ੀ ਲਾਜ਼ਮੀ ਰਹਿੰਦੀ ਸੀਗੀ, ਤੇ ਉਹੀ ਉਹਦੇ 'ਚ ਫੇਲ ਹੋ ਜਾਂਦੇ ਸੀਗੇ, ਠੀਕ ਆ ਨਾ?
ਹੂੰ
ਗਾ ਨਾ ਦੱਸਿਓ ਹੁਣ, ਮੈਂ ਤਾਂ ਦੱਸਤਾ, ਉਹਦੇ 'ਚ ਫੇਲ ਹੋ ਜਾਂਦੇ ਸੀ। ਉਵੇਂ ਯਾਰ ਨਾ ਪਸ਼ੂ ਲਾਜ਼ਮੀ ਕਰਨੇ ਚਾਹੀਦੇ ਆ, ਤੇ ਮਾੜਾ ਜ਼ਿਮੀਂਦਾਰ ਜਿਹੜਾ ਪਸ਼ੂਆਂ ਦਾ ਨਾਲ ਢਾਂਚਾ ਚਲਾਈ ਰੱਖੂਗਾ ਨਾ ਤੇ ਕਾਮਯਾਬ ਆ, ਠੀਕ ਆ। ਤੇ ਤਕੜਾ ਤਾਂ ਕਰਦਾ ਹੀ ਨਹੀਂ, ਉਹਦਾ ਮੁੱਲ ਰਹਿੰਦਾ ਵੀ ਉਹ ਤਾਂ ਡੋਲੂ ਚੱਕਦਾ ਭੇਜ ਦਿੰਦਾ ਸੀਰੀ ਨੂੰ ਵੀ ਚੱਲ, ਕਿਉਂਕਿ ਉਹਨੇ ਗੋਹਾ ਚੱਕ ਕੇ ਕੀ ਕਰਨਾ।
ਹੂੰ।
ਤੇ ਮੈਂ ਕਹਿਣਾ ਸਰਕਾਰ ਸਹੂਲਤਾਂ ਵੀ ਮਾੜੇ ਜ਼ਿਮੀਂਦਾਰ ਨੂੰ ਵੱਧ ਦੇਵੇ ਆਮ ਆਮ ਜ਼ਿਮੀਂਦਾਰਾਂ ਤੋਂ, ਠੀਕ ਆ। ਦਸ ਕਿੱਲਿਆਂ ਤੱਕ ਸਹੂਲਤਾਂ ਜਿਹੜੀਆਂ ਉਹ ਅੱਡ ਹੋਣੀਆਂ ਚਾਹੀਦੀਆਂ, ਉਸ ਤੋਂ ਬਾਅਦ ਵਾਲੀਆਂ ਅੱਡ ਹੋਣੀਆਂ ਚਾਹੀਦੀਆਂ। ਗੁੱਸਾ ਨਾ ਮੰਨ ਜੋ, ਸਹੂਲਤਾਂ ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ, ਥੋੜ੍ਹੀਆਂ ਸਹੂਲਤਾਂ ਦਾ ਬਦਲਾਅ ਹੋਣਾ ਚਾਹੀਦਾ। ਜਿਵੇਂ ਨਾ ਸਬਸਿਡੀਆਂ ਪਸ਼ੂਆਂ ਤੇ ਮਾੜੇ ਜ਼ਿਮੀਂਦਾਰ ਨੂੰ ਥੋੜ੍ਹੀਆਂ ਜ਼ਿਆਦਾ ਮਿਲਣੀਆਂ ਚਾਹੀਦੀਆਂ, ਕਿਉਂਕਿ ਉਹਨੇ ਕੰਮ ਕਰਨਾ ਹੁੰਦਾ, ਤਕੜੇ ਜ਼ਿਮੀਂਦਾਰ ਨੇ ਕਿਹੜਾ ਬਾਹਲਾ ਪਸ਼ੂਆਂ ਦਾ ਕੰਮ ਕਰਨਾ ਹੁੰਦਾ। ਤੇ ਹੁਣ ਆਪਾਂ ਬਈ ਇਦੋਂ ਬਾਅਦ ਹਲ ਮਾਰਾਂਗੇ। ਇੱਕ ਵਾਰੀ ਬੰਦ ਕਰ ਲਾ। ਥੱਕ।